ਤੇ ਮੇਰੇ ਕੋਲ ਪ੍ਰੂਫ ਵੀ ਹੈਗਾ ਕਿ ਕਾਂਗਰਸੀ ਕੁਝ ਵਰਕਰ ਕਹਿ ਰਹੇ ਆ ਕਿ ਜਦੋਂ ਸਾਡੀ ਸਰਕਾਰ ਆਏਗੀ ਤੇ ਅਮਿਤ ਮਹਿਰੇ ਦੀਆਂ ਧੌੜਾਂ ਅਸੀਂ ਕਢਾਵਾਂਗੇ। ਤੇ ਮੈਂ ਇਹਨਾਂ ਕਾਂਗਰਸੀਆਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਯਾਰ, ਤੁਹਾਡੀ ਇਹੋ ਗੁੰਡਾਗਰਦੀ ਕਰਕੇ ਅੱਜ ਲੋਕਾਂ ਨੇ ਤੁਹਾਨੂੰ ਰਿਜੈਕਟ ਕੀਤਾ ਕਿ ਤੁਰ ਗਏ ਯਾਰ ਮੁਹੱਬਤਾਂ ਵਾਲੇ, ਨਾਲ ਹੀ ਲੈ ਗਏ ਹਾਸੇ, ਦਿਲ ਨਹੀਂ ਲੱਗਦਾ ਮੁਹੰਮਦ ਬਖਸ਼ਾ, ਜਾਈਏ ਕਿਹੜੇ ਪਾਸੇ। ਸਤਿ ਸ੍ਰੀ ਅਕਾਲ ਜੀ, ਮੈਂ ਅਮਿਤ ਮਹਿਰਾ ਸਰਨੇ ਦਾਰ ਸਲਾਮ ਤੋਂ। ਅੱਜ ਮੈਂ ਆਪਣੇ ਦਿਲ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਕਿ ਪਿਛਲੇ ਕੁਝ ਦਿਨਾਂ ਤੋਂ ਮੇਰੇ ਹੀ ਸੱਜਣ ਮੈਨੂੰ ਦੱਸ ਰਹੇ ਆ ਤੇ ਮੇਰੇ ਕੋਲ ਪ੍ਰੂਫ ਵੀ ਹੈਗਾ ਕਿ ਕਾਂਗਰਸੀ ਕੁਝ ਵਰਕਰ ਕਹਿ ਰਹੇ ਆ ਕਿ ਜਦੋਂ ਸਾਡੀ ਸਰਕਾਰ ਆਏਗੀ ਤੇ ਅਮਿਤ ਮਹਿਰੇ ਦੀਆਂ ਦੌੜਾਂ ਅਸੀਂ ਕਢਾਵਾਂਗੇ, ਅਮਿਤ ਮਹਿਰੇ ਨੂੰ ਦਿਨੇ ਤਾਰੇ ਅਸੀਂ ਦਿਖਾਵਾਂਗੇ। ਤੇ ਮੈਂ ਇਹਨਾਂ ਕਾਂਗਰਸੀਆਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਯਾਰ, ਤੁਹਾਡੀ ਇਹੋ ਗੁੰਡਾਗਰਦੀ ਕਰਕੇ ਅੱਜ ਲੋਕਾਂ ਨੇ ਤੁਹਾਨੂੰ ਰਿਜੈਕਟ ਕੀਤਾ ਤੇ ਨਾ ਹੀ ਤੁਹਾਨੂੰ ਅੱਗੇ 2027 ਚ ਆਣ ਦੇਣਾ ਤੁਹਾਡੀ ਇਹੋ ਗੁੰਡਾਗਰਦੀ ਕਰਕੇ। ਤੇ ਇੱਕ ਸਵਾਲ ਮੈਂ ਹੋਰ ਕਰਨਾ ਕਿ ਤੁਸੀਂ ਕੋਈ ਇੱਕ ਵਿਜ਼ਨ ਦੱਸ ਦਿਓ ਆਪਣੇ ਕਿ ਜਦੋਂ ਤੁਸੀਂ ਸਰਕਾਰ ਵਿੱਚ ਆਂਦੇ ਹੋ, ਇਲੈਕਸ਼ਨ ਲੜਦੇ ਹੋ, ਤੇ ਇਲੈਕਸ਼ਨ ਕੰਪੇਨਿੰਗ ਦੇ ਵਿੱਚ ਤੁਸੀਂ ਕੋਈ ਇੱਕ ਵਿਜ਼ਨ ਦੱਸ ਦਿਓ ਆਪਣਾ ਕਿ ਜਿਹੜਾ ਲੋਕਾਂ ਨੂੰ ਕਹਿੰਦੇ ਹੋ ਕਿ ਯਾਰ, ਸਾਡੀ ਸਰਕਾਰ ਆਏਗੀ ਤੇ ਅਸੀਂ ਇਹ ਕਰਾਂਗੇ, ਸਾਡੀ ਸਰਕਾਰ ਆਏਗੀ ਤੇ ਅਸੀਂ ਲੋਕ ਭਲਾਈ ਲਈ ਇਹ ਕਰਾਂਗੇ। ਕੁਛ ਇੱਕ ਵਿਜ਼ਨ ਦੱਸ ਦਿਓ ਕਿ ਸਾਡਾ ਇਹ ਵਿਜ਼ਨ ਹੈ, ਸਾਡੀ ਸਰਕਾਰ ਬਣੇਗੀ ਕੱਲ੍ਹ ਨੂੰ ਤੇ ਅਸੀਂ ਜਨਤਾ ਨੂੰ ਇਹ ਕ੍ਰੈਡਿਟ ਦੇਵਾਂਗੇ, ਇਹ ਪ੍ਰੋਫਿਟ ਕਰਾਵਾਂਗੇ, ਜਾਂ ਕੋਈ ਹਸਪੀਟਲ ਬਣਾਵਾਂਗੇ, ਜਾਂ ਅਸੀਂ ਕੋਈ ਸਰਕਾਰੀ ਸਕੂਲ ਬਣਾਵਾਂਗੇ। ਕੋਈ ਇੱਕ ਵਿਜ਼ਨ ਦੱਸ ਦਿਓ। ਹਾਂ, ਵਿਜ਼ਨ ਤੁਹਾਡੇ ਕੋਲ ਹੈ, ਇੱਕੋ ਹੀ ਵਿਜ਼ਨ ਆ ਤੁਹਾਡਾ ਕਿ ਸਾਡੀ ਸਰਕਾਰ ਬਣੇਗੀ, ਅਸੀਂ ਆਪ ਵਾਲਿਆਂ ਨੂੰ ਠੋਕ ਦਿਆਵਾਂਗੇ, ਆਪ ਵਾਲਿਆਂ ਨੂੰ ਜੇਲ੍ਹਾਂ 'ਚ ਭਜਾ ਦੇਵਾਂਗੇ, ਆਪ ਵਾਲਿਆਂ ਨੂੰ ਦਿਨੇ ਤਾਰੇ ਦਿਖਾ ਦੇਵਾਂਗੇ, ਆਪ ਵਾਲਿਆਂ ਦੇ ਚਿੱਬ ਕੱਢ ਦੇਵਾਂਗੇ। ਇਸ ਵਿਜ਼ਨ ਤੋਂ ਇਲਾਵਾ ਹੋਰ ਦੂਸਰਾ ਵਿਜ਼ਨ ਤੁਹਾਡੇ ਕੋਲ ਕੋਈ ਨਹੀਂ ਆ। ਹਾਂ, ਝੂਠੇ ਵਿਜ਼ਨ ਤੁਹਾਡੇ ਕੋਲ ਬਹੁਤ ਆ, ਝੂਠੇ ਵਾਅਦੇ ਤੁਹਾਡੇ ਕੋਲ ਬਹੁਤ ਆ। ਪਹਿਲਾਂ ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ ਤੁਸੀਂ ਕਿਹਾ ਸੀ ਕਿ ਸਾਡੀ ਸਰਕਾਰ ਬਣਾਓ ਤੇ ਅਸੀਂ ਬਿਕਰਮ ਮਜੀਠੀਏ ਨੂੰ, ਸੁਖਬੀਰ ਬਾਦਲ ਨੂੰ ਜੇਲ੍ਹ ਦੇ ਵਿੱਚ ਭਜਾਵਾਂਗੇ।
ਤੁਹਾਡੇ ਸੀਨੀਅਰ ਲੀਡਰ ਨੇ ਇੱਕ ਇੱਕ ਦਾ ਬਿਆਨ ਸਾਡੇ ਕੋਲ ਐਡ ਆ ਕਿ ਜਦੋਂ ਪ੍ਰਤਾਪ ਸਿੰਘ ਬਾਜਵਾ ਜੀ ਕਹਿੰਦੇ ਸੀ, "ਤੁਸੀਂ ਸਾਡੀ ਸਰਕਾਰ ਬਣਾਇਓ, ਅਸੀਂ ਮਜੀਠੀਆ ਅਸੀਂ ਠੋਕਾਂਗੇ, ਸੁਖਬੀਰ ਬਾਦਲ ਅਸੀਂ ਠੋਕਾਂਗੇ।" ਫਿਰ ਚੰਨੀ ਸਾਹਿਬ ਨੇ ਵੀ ਕਿਹਾ ਕਿ ਸਾਡੀ ਸਰਕਾਰ ਬਣਾਓ, ਅਸੀਂ ਇਹ ਜਿਹੜੇ ਨਸ਼ੇ ਦੇ ਸਟਾਰ ਬਣੇ ਦੇ ਆ, ਨਸ਼ਾ ਤਸਕਰ ਆ, ਇਹਨਾਂ ਨੂੰ ਅਸੀਂ ਦਿਨੇ ਤਾਰੇ ਦਿਖਾਵਾਂਗੇ। ਫਿਰ ਤੁਹਾਡਾ ਖਹਿਰਾ ਸਾਹਿਬ, ਖਹਿਰੇ ਸਾਹਿਬ ਨੇ ਵੀ ਕਿਹਾ ਕਿ ਸਾਡੀ ਸਰਕਾਰ ਬਣਾਓ ਤੇ ਅਸੀਂ ਨਸ਼ੇ ਵਾਲਿਆਂ ਨੂੰ ਜੇਲ੍ਹ 'ਚ ਭਜਾਵਾਂਗੇ। ਸਾਰੇ ਲੀਡਰਾਂ ਨੇ, ਤੁਹਾਡੇ ਸੀਨੀਅਰ ਲੀਡਰਾਂ ਨੇ ਇੱਕੋ ਹੀ ਬਿਆਨਬਾਜ਼ੀ ਦਿੱਤੀ ਆ ਕਿ ਸਾਡੀ ਸਰਕਾਰ ਬਣਾਓ ਤੇ ਅਸੀਂ ਨਸ਼ਾ ਤਸਕਰਾਂ ਨੂੰ ਫੜਾਂਗੇ। ਫਿਰ ਤੁਹਾਡੀ ਸਰਕਾਰ ਵੀ ਬਣੀ। 2017 ਤੋਂ ਲੈ ਕੇ 21 ਤੱਕ ਕਾਂਗਰਸ ਸਰਕਾਰ ਸੀ। ਕਿੰਨੇ ਕੁ ਫੜ ਕੇ ਤੁਸੀਂ ਜੇਲ੍ਹ 'ਚ ਦਿੱਤੇ ਆ? ਕਿੰਨਾ ਕੁ ਮਜੀਠੀਆ ਨੂੰ ਜੇਲ੍ਹ 'ਚ ਭਜਾਇਆ ਜਾਂ ਸੁਖਬੀਰ ਬਾਦਲ ਜੀ ਨੂੰ ਤੁਸੀਂ ਜੇਲ੍ਹ 'ਚ ਭਜਾਇਆ? ਤੁਹਾਡੇ ਕੋਲ ਪੁੱਜਿਆ ਹੀ ਨਹੀਂ। ਤੇ ਜਦੋਂ ਭਗਵੰਤ ਮਾਨ ਜੀ ਦਾ ਇੱਕੋ ਹੀ ਵਿਜ਼ਨ ਸੀ ਕਿ ਅਸੀਂ ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ, ਤੇ ਭਗਵੰਤ ਮਾਨ ਜੀ ਨੇ ਜਦੋਂ ਮਜੀਠੀਏ ਨੂੰ ਅੰਦਰ ਦਿੱਤਾ ਤੇ ਕਾਂਗਰਸੀਆਂ ਨੇ ਉਹਦੇ ਹੱਕ 'ਚ ਬਿਆਨ ਦਿੱਤੇ ਕਿ ਯਾਰ ਭਗਵੰਤ ਮਾਨ ਨੇ ਚੰਗਾ ਨਹੀਂ ਕੀਤਾ, ਭਗਵੰਤ ਮਾਨ ਨੇ ਮਾੜਾ ਕੀਤਾ, ਇਹ ਬਦਲੇ ਦੀ ਰਾਜਨੀਤੀ ਖੇਡਣ ਡਏ ਆ। ਕਿਹੜੀ ਬਦਲੇ ਦੀ ਰਾਜਨੀਤੀ ਖੇਡਣ ਡਏ ਆ? ਇਹ ਉਹੀ ਸੁਖਬੀਰ ਬਾਦਲ ਨੂੰ, ਇਹ ਮਜੀਠੀਆ ਨੂੰ ਤੇ ਤੁਸੀਂ ਅੰਦਰ ਦੇਣਾ ਸੀ, ਤੁਹਾਡੇ ਕੋਲ ਦਿੱਤਾ ਨਹੀਂ ਗਿਆ। ਤੇ ਜਦੋਂ ਭਗਵੰਤ ਮਾਨ ਨੇ ਅੰਦਰ ਦਿੱਤਾ, ਤੁਹਾਡੇ ਰੰਗ ਉੱਡ ਗਏ। ਤਾਂ ਤੁਹਾਨੂੰ ਲੱਗਿਆ ਕਿ ਯਾਰ ਕ੍ਰੈਡਿਟ ਤੇ ਸਾਰਾ ਲੈ ਗਿਆ ਭਗਵੰਤ ਮਾਨ। ਤੁਸੀਂ ਦਿੱਤੇ ਬਿਆਨ ਭਗਵੰਤ ਮਾਨ ਦੇ ਖਿਲਾਫ, ਜਦੋਂ ਜਨਤਾ ਨੇ ਤੁਹਾਡਾ ਵਿਰੋਧ ਕੀਤਾ ਠੋਕ ਕੇ, ਤੇ ਤੁਸੀਂ ਆਪਣੇ ਬਿਆਨ ਵਾਪਸ ਲੈ ਲਏ। ਤੁਸੀਂ ਸਾਰਿਆਂ ਨੇ ਆਪਣੇ ਬਿਆਨ ਵਾਪਸ ਲੈ ਲਏ ਆ। ਤੇ ਸੁਖਬੀਰ ਬਾਦਲ ਜੀ ਦੀ ਤੇ ਉਧਰੋਂ ਮਜੀਠੀਆ ਦੇ ਘਰ ਹਮਦਰਦੀ ਜਤਾਉਣ ਵੀ ਗਏ ਸਾਡੇ ਖਹਿਰਾ ਸਾਹਿਬ। ਤੇ ਇਹੋ ਖਹਿਰਾ ਸਾਹਿਬ ਨੇ ਦਸੰਬਰ 2014 ਦੇ ਵਿੱਚ ਇੱਕ ਈਡੀ ਨੂੰ ਇੱਕ ਦਰਖਾਸਤ ਭੇਜੀ ਸੀ ਕਿ ਮਜੀਠੀਏ ਨੂੰ ਕੋਈ 7 ਲੱਖ ਰੁਪਏ ਦੀ ਡਰੱਗ ਦੇ ਗਿਆ, ਮਜੀਠੀਆ ਨੂੰ ਡਰੱਗ ਮਿਲੀ ਹੈ ਕਿਤੋਂ 7 ਲੱਖ ਦੀ, ਤੇ ਇਹ ਤੇ ਕਾਰਵਾਈ ਕੀਤੀ ਜਾਵੇ। ਤੇ ਅੱਜ ਖਹਿਰਾ ਸਾਹਿਬ ਮਜੀਠੀਏ ਦੇ ਘਰ ਜਾ ਕੇ ਹਮਦਰਦੀ ਜਤਾਉਂਦਾ। ਉਹ ਇੱਕ ਸ਼ਾਇਰ ਨੇ ਲਿਖਿਆ ਨਾ ਕਿ ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਨਹੀਂ ਹੁੰਦੇ ਤਾਂ ਸਾਧ ਨਹੀਂ ਹੁੰਦੇ, ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਤੇ ਸਾਰੇ ਚੋਰ ਤੇ ਇਕੱਠੇ ਹੋ ਗਏ ਆ। ਉਹ ਚੰਨੀ ਕਹਿੰਦਾ, ਮੈਂ ਸੋਚਿਆ ਪ੍ਰਗਟ ਸਿੰਘ ਨੂੰ ਫੜ ਲਿਆ। ਦੱਸ ਯਾਰ, ਤੂੰ ਸਾਬਕਾ ਸੀਐਮ ਰਿਹਾ, ਮੌਜੂਦਾ ਤੂੰ ਐਮਪੀ ਹੈ, ਤੈਨੂੰ ਬੰਦੇ ਦੀ ਪਛਾਣ ਹੀ ਨਹੀਂ ਹੈ ਕਿ ਕੌਣ ਮਜੀਠੀਆ ਤੇ ਕੌਣ ਹੈ ਪ੍ਰਗਟ ਸਿੰਘ। ਤੁਸੀਂ ਸਾਰੇ ਇਕੱਠੇ ਹੀ ਹੋ, ਇੱਕ ਆਪ ਪਾਰਟੀ ਨੂੰ ਦੱਬਣ ਦੇ ਲਈ ਇਹ ਸਾਰੇ ਇਕੱਠੇ ਨੇ। ਦੂਸਰਾ ਇਹ ਗੱਲ ਇੱਕ ਹੋਰ ਕਹਿੰਦੇ ਆ ਕਿ ਯਾਰ ਤੁਸੀਂ ਕਿਹਨਾਂ ਨੂੰ ਚੁਣ ਲਿਆ, ਤੁਸੀਂ ਕਿਹੜੀ ਸਰਕਾਰ ਨੂੰ ਚੁਣ ਲਿਆ? ਇਹ ਕਾਂਗਰਸੀ, ਅਕਾਲੀ ਦਲ ਸਾਰੇ ਰਲ ਕੇ ਬੀਜੇਪੀ ਵਾਲੇ ਕਹਿੰਦੇ ਆ ਕਿ ਤੁਸੀਂ ਕਿਹਨਾਂ ਨੂੰ ਚੁਣ ਲਿਆ। ਤੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਕਿ ਦੱਸੋ ਕਿਹਨੂੰ ਚੁਣੀਏ?
ਤੁਹਾਨੂੰ ਚੁਣੀਏ ਜਿਨ੍ਹਾਂ ਨੇ ਗਰੀਬਾਂ ਦਾ ਖੂਨ ਪੀਤਾ? ਤੁਹਾਨੂੰ ਚੁਣੀਏ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਚਿੱਟਾ ਲਿਆ ਕੇ ਦਿੱਤਾ? ਤੁਹਾਨੂੰ ਚੁਣੀਏ ਜਿਹਨੇ ਪੰਜਾਬ ਦੇ ਵਿੱਚ ਗੁੰਡਾਗਰਦੀ ਫੈਲਾਈ ਹੈ? ਕਿਹਨਾਂ ਨੂੰ ਚੁਣੀਏ? ਉਹ ਇੱਕ ਸ਼ਾਇਰ ਨੇ ਫੇਰ ਲਿਖਿਆ ਨਾ ਕਿ ਤੁਰ ਗਏ ਯਾਰ ਮੁਹੱਬਤਾਂ ਵਾਲੇ, ਨਾਲ ਹੀ ਲੈ ਗਏ ਹਾਸੇ, ਦਿਲ ਨਹੀਂ ਲੱਗਦਾ ਮੁਹੰਮਦ ਬਖਸ਼ਾ, ਜਾਈਏ ਕਿਹੜੇ ਪਾਸੇ? ਤੇ ਦੱਸੋ ਕਿਹੜੇ ਪਾਸੇ ਜਾਈਏ ਅਸੀਂ? ਤੁਹਾਡੇ ਵਾਲੇ ਪਾਸੇ ਆਈਏ ਜਿਨ੍ਹਾਂ ਨੇ ਗੁੰਡਾਗਰਦੀ ਫੈਲਾਈ ਹੈ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਚਿੱਟਾ ਲਿਆਂਦਾ ਪੰਜਾਬ ਦੇ ਵਿੱਚ? ਤੇ ਜਨਤਾ ਵੈਸੇ ਹੀ ਬੜੀ ਸਮਝਦਾਰ ਹੋ ਚੁੱਕੀ ਆ, ਜਨਤਾ ਨੂੰ ਸਭ ਪਤਾ ਹੈ। ਹਾਂ, ਪਹਿਲਾਂ ਚੱਲਦਾ ਰਿਹਾ ਸੀ ਕਿ ਜਿਹੜੀ ਸਰਕਾਰ ਦੇ ਵਿੱਚ ਧੜੱਲੇ ਲੀਡਰ ਹੁੰਦੇ ਸੀ ਕਿ ਠੋਕਣ ਠਕਾਣ ਵਾਲੀਆਂ ਗੱਲਾਂ ਕਰਦੇ ਸੀ ਤੇ ਸਟਾਰੂ ਸਾਲੇ ਸਾਰੇ ਉਹਨਾਂ ਦੇ ਮਗਰ ਲੱਗ ਜਾਂਦੇ ਸੀ। ਅੱਜ ਕੱਲ੍ਹ ਤੇ ਜਨਤਾ ਨੂੰ ਗੁੰਡਾਗਰਦੀ ਨਹੀਂ ਪਸੰਦ ਤੁਹਾਡੀ। ਜਨਤਾ ਕੰਮ ਨਾਲ ਮਤਲਬ ਰੱਖਦੀ ਆ, ਜਨਤਾ ਡਿਵੈਲਪਮੈਂਟ ਦੇ ਵੱਲ ਧਿਆਨ ਰੱਖਦੀ ਆ। ਤੁਹਾਡੀ ਗੁੰਡਾਗਰਦੀ ਨਾ ਹੀ ਕਿਸੇ ਨੂੰ ਪਹਿਲਾਂ ਪਸੰਦ ਆਈ ਹੈ ਤੇ ਨਾ ਹੁਣ ਹੀ ਆਣੀ ਆ। ਤੇ ਮੈਂ ਫੇਰ ਕਹਿੰਦਾ, ਐਸੇ ਬਹੁਤ ਸਾਇਲੈਂਟ ਲੋਕ ਨੇ ਜਿਹੜੇ ਮੈਨੂੰ ਮਿਲਦੇ ਨੇ ਕਿ ਅਸੀਂ ਅਮਿਤ ਮਹਿਰਾ ਸ਼ੋਅ ਨਹੀਂ ਹੋ ਸਕਦੇ, ਤੇ ਆਉਣ ਵਾਲੇ ਇਲੈਕਸ਼ਨ 'ਚ ਕਹਿੰਦਾ ਆਪ ਹੀ ਆਪ ਦੀ ਜੱਸ ਕਰਾਵਾਂਗੇ, ਕਿਉਂਕਿ ਸਾਨੂੰ ਭਗਵੰਤ ਮਾਨ ਦੇ ਕੰਮ ਪਸੰਦ ਆਏ ਆ, ਸਾਨੂੰ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਦੇ ਕੰਮ ਪਸੰਦ ਆਏ ਆ। ਕਈ ਸਰਕਾਰੀ ਮੁਲਾਜ਼ਮ ਮਿਲਦੇ ਆ, ਕਈ ਸ਼ਰੀਫ ਲੋਕ ਮਿਲਦੇ ਆ ਜਿਹੜੇ ਸਾਹਮਣੇ ਨਹੀਂ ਆਉਂਦੇ, ਪਰ ਅੰਦਰ ਖਾਤੇ ਮੈਂ ਉਹਨਾਂ ਦੀਆਂ ਅੱਖਾਂ ਪੜ੍ਹ ਲੈਂਦਾ ਕਿ ਇਹ ਕਿੱਥੋਂ ਬੋਲ ਰਹੇ ਆ। ਅਸੀਂ ਵੀ ਸਾਈਕੋ ਨੂੰ ਪੜ੍ਹਦੇ ਆ, ਅਸੀਂ ਵੀ ਬੰਦੇ ਦੀ ਸਾਈਕੋ ਮਿੰਟ 'ਚ ਪੜ੍ਹ ਲੈਂਦੇ ਆ ਕਿ ਅਗਲਾ ਕਿੱਥੋਂ ਬੋਲ ਰਿਹਾ। ਸਾਰੀ ਜਨਤਾ ਅੰਦਰ ਖਾਤੇ ਆਪ ਪਾਰਟੀ ਨਾਲ ਹੈ ਤੇ ਤੁਸੀਂ ਦੇਖ ਲਿਓ 2027 ਚ ਨਤੀਜੇ। ਬਾਕੀ ਇਹੋ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਤੋਂ ਖਿਮਾ ਚਾਹੁੰਦਾ। ਸਤਿ ਸ੍ਰੀ ਅਕਾਲ ਜੀ।